ਇੱਥੇ ਮੇਰੇ ਆੜੀ ਬੈਠੇ ਹੁੰਦੇ ਆ, ਇੱਥੇ ਨਾ ਪੱਕੇ ਬੈਠੇ ਹੁੰਦੇ ਆ, ਇਹਨਾਂ ਨਾਲ ਗੱਲਾਂ ਬਾਤਾਂ ਮਾਰਦੇ ਨਾਲੇ ਆ। ਤੁਸੀਂ ਐਂ ਕਰੋ, ਮੈਨੂੰ ਉਤਾਰ ਦਿਓ ਹੈ, ਮੈਂ ਚੱਲਦਾ ਤੇ ਨਾਲੇ ਮੈਂ ਆਲੇ ਦੁਆਲੇ।
ਗੱਡੀ ਮੈਂ ਉੱਥੇ ਲਾ ਲਵਾਂ।
ਆ ਗੱਡੀ ਤੁਸੀਂ ਉੱਥੇ ਅੰਬ ਥੱਲੇ ਲਾ ਲਓ। ਹਾਂ ਹਾਂ, ਤੁਸੀਂ ਚੱਲੋ ਚੱਲੋ, ਤੁਸੀਂ ਚੱਲੋ, ਤੁਸੀਂ ਹੋ ਜਾਓ ਮੂਹਰੇ ਮੂਹਰੇ। ਲਓ ਜੀ, ਆ ਦੇਖੋ ਕਿਆ ਸੋਹਣੇ ਨਜ਼ਾਰੇ ਹੈ ਪੰਜਾਬ ਦੇ। ਆੜੀ ਬੈਠੇ ਜੀ ਅੰਬ ਥੱਲੇ, ਇਹਨਾਂ ਨਾਲ ਗੱਲਾਂ ਬਾਤਾਂ ਮਾਰਦੇ ਆ ਥੋੜ੍ਹੀਆਂ ਬਹੁਤ। ਕਿੱਧਰ ਨੂੰ ਚੱਲਦੀ ਗੱਲ ਪਤਾ ਤਾਂ ਉੱਥੇ ਜਾ ਕੇ ਹੁਣ ਲੱਗੂ ਪਤਾ। ਆਹ ਦੇਖੋ ਜੀ, ਹੈਂ ਕਿਆ ਸੋਹਣਾ ਦ੍ਰਿਸ਼ ਹੈ। ਪੰਜਾਬ ਵਰਗੀ ਰੀਸ ਕਿੱਥੇ ਯਾਰ, ਹੈਂ? ਵਾਹ ਜੀ ਵਾਹ। ਆਹ ਦੇਖੋ ਜੀ ਅੰਬ ਕਿੱਡਾ ਤਕੜਾ ਹੈ ਜੀ, ਹੈ ਨਜ਼ਾਰੇਦਾਰ ਹੈ ਨਾ ਜੀ। ਆਹ ਫੜੋ ਤਾਂ ਕੈਮਰਾ ਜਰਾ। ਹਾਂਜੀ ਪਾਲ ਸਿੰਘ ਜੀ, ਕਿਆ ਹਾਲ ਹੈ? ਠੀਕ ਠਾਕ ਹੋ? ਕਿਆ ਬਣਦਾ, ਕਿਆ ਹਾਲ ਚਾਲ ਹੈ? ਠੀਕ ਠਾਕ ਹੈ?
ਮਾਸਟਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਦੇਖੋ ਜੀ ਕਿਆ ਵਧੀਆ ਬੰਦੇ ਹੈ।
ਹਾਂਜੀ, ਹੋਰ ਸੁਣਾਓ?
ਠੀਕ ਠਾਕ।
ਵਧੀਆ ਜੀ।
ਤੇਲੂ ਸਿੰਘ ਜੀ, ਕਿਆ ਹਾਲ ਚਾਲ ਹੈ? ਇਹ ਜੀ ਤੇਲੂ ਸਿੰਘ ਜੀ ਬੜੇ ਘੈਂਟ ਬੰਦੇ ਜੀ, ਐਨ ਜਮੀ ਸਿਰਾ ਗੱਲਬਾਤ ਹੈ। ਕਿਆ ਹਾਲ ਚਾਲ ਹੈ? ਠੀਕ ਠਾਕ ਹੈ? ਕਿਆ ਕੁਛ ਬਣਦਾ? ਪਾਲ ਸਿੰਘ ਜੀ, ਕਿਆ ਹਾਲ ਹੈ?
ਇਹ ਤਿੰਨ ਕੁੜੀਆਂ ਦੇ ਪਿੱਛੇ ਤੇ ਹੋਇਆ ਤਾ।
ਇਹ ਤਿੰਨ ਕੁੜੀਆਂ ਦੇ ਪਿੱਛੇ ਤੇ ਹੋਇਆ ਤਾ।
ਹਾਂ, ਇਹਦਾ ਨਾਂ ਤੇਲੂ ਰੱਖਤਾ।
ਅੱਛਾ ਅੱਛਾ, ਤੀਏ ਤੋਂ ਤੇਲੂ।
ਹਾਂ।
ਤੇਲੂ ਤੇਲੂ ਸਿੰਘ ਲਾਂਗੇ ਨੱਠ ਗਿਆ ਉਹਦਾ ਤੀਏ ਨੱਠ ਗਿਆ।
ਹੈਂ? ਨਾ ਨਾ, ਅੱਠ ਤਾਂ ਗਿਆ ਜਣੀ ਇਹ ਨੌ ਇਹਦਾ ਤੇਲੂ ਤਾਂ ਰੱਖਿਆ।
ਅੱਛਾ
ਇਹ ਇਹਦੀਆਂ ਤਿੰਨ ਭੈਣਾਂ ਹੋਈਆਂ ਪਹਿਲਾਂ ਇਹਦੇ,
ਤਿੰਨ ਕੁੜੀਆਂ ਪਤੇ
ਠੀਕ ਹੈ।
ਉਹ ਫਿਰ ਚੌਥਾ ਇਹ ਹੋਇਆ, ਫਿਰ ਰੱਖਤਾ ਤਿੰਨ ਕੁੜੀਆਂ ਪਤੇ ਤੇਲੂ ਸਿੰਘ।
ਹਾਂ, ਤੇਲੂ ਫਿਰ ਤਾਂ ਚੇਲੂ ਹੋਣਾ ਚਾਹੀਦਾ, ਚੌ- ਚੌਥੇ ਨੰਬਰ 'ਤੇ ਆਇਆ ਇਹ,
ਨਾ ਨਾ, ਜਾਣੀ ਤੇਲੂ ਕਹਿ ਤਾ ਤਿੰਨ ਪਰਦੇ ਤੇ।
ਤਿੰਨ ਪਰ ਤੇ ਆਇਆ।
ਹੂੰ।
ਕਿਆ ਹਾਲ ਚਾਲ ਹੈ? ਆ ਦੇਖੋ ਜੀ ਕਿਆ ਸੋਹਣੇ ਬੰਦੇ ਆ, ਵਧੀਆ ਬੰਦੇ ਆ। ਕਿਆ ਕੁਛ ਬਣਦਾ?
ਬਸ ਕਿਆ ਜੀਰੀ ਦੀਆਂ ਡੋਲਾਂ ਤੋਂ ਘੁੰਮਦੇ,
ਜੀਰੀ ਦੀਆਂ ਡੌਲਾਂ ਪਰ ਘੁੰਮ ਰਹੇ ਆ।
ਨੱਕਾ ਵੱਢਣ ਆ ਗਏ, ਕਦੀ ਕਦੀ ਇੱਧਰ ਨੂੰ ਚਲੇ ਗਏ, ਕੱਖਾਂ ਨੂੰ ਵੱਢਣ ਚਲੇ ਗਏ, ਕਦੀ ਕੁਛ ਚਲੇ ਗਏ। ਬਸ ਸਾਰਾ ਦਿਨ ਆਹੀ ਕੁਛ ਹੈ। ਰਾਤ ਨੂੰ ਨਹੀਂ ਟੇਕ ਹੈ, ਦਿਨ ਨੂੰ ਨਹੀਂ ਟੇਕ ਹੈ, ਰੱਬ ਉੱਪਰ ਤੇ ਬਾਰਸ ਨਹੀਂ ਪਾਉਂਦਾ।
ਆ, ਮੀਂਹ ਚਾਹੀਦਾ ਨਾ,
ਮੀਂਹ ਚਾਹੀਦਾ, ਬਰਸਾਤ ਮਤਲਬ ਮੀਂਹ ਪੈਂਦਾ ਹੀ ਨਹੀਂ ਆਪਣੇ ਹੁਣ।
ਆਪਣੇ ਆਲੇ ਦੁਆਲੇ ਪੈ ਜਾਂਦਾ, ਆਪਣੇ ਇਲਾਕੇ 'ਚ ਨਹੀਂ ਕਹਿੰਦੇ ਪੈਂਦਾ।
ਆਪਣੇ ਆਪਣੇ ਪੈਂਦਾ ਹੀ ਨਹੀਂ, ਪਤਾ ਨਹੀਂ ਕਿਆ ਮਹਾਰਾਜ ਦਾ ਕੰਨ ਤੇ ਅਸੀਂ ਮਾੜਾ ਕਰਤਾ।
ਨਹੀਂ ਨਹੀਂ, ਮਾੜਾ ਤਾਂ ਕੁਛ ਨਹੀਂ ਕਰਦੇ, ਉਹਦੀ ਮਰਜ਼ੀ ਹੈ, ਉਹਦੀ ਮਰਜ਼ੀ।
ਚਲੋ ਮਰਜ਼ੀ ਹੈ ਉਹਦੀ, ਮਰਜ਼ੀ ਹੈ। ਹੁਣ ਇਹਦੇ ਪਰ ਕਿਹੜਾ ਕਿਹੜਾ ਜ਼ੋਰ ਹੈ।
ਅੰਬ ਨਹੀਂ ਹੋਏ ਅ, ਪਾਲ ਸਿੰਘ ਐਤਕੀ ਮੋਤੇ?
ਅੰਬ ਲੱਗੇ ਤੇ
ਹਾਂ,
ਅੰਬਾਂ ਪਰ ਪੈ ਗਿਆ ਤੇਲੀਆ।
ਤੇਲੀਆ ਪੈ ਗਿਆ।
ਅੱਛਾ
ਹਾਂ, ਅੰਬ ਤਾਂ ਬਹੁਤ ਲੱਗੇ ਤੇ ਉੱਤੇ
ਅੱਛਾ
ਉਹ ਮੇਰੀ ਮੋਟਰ ਪਰ ਇੰਨੀ ਅੰਬੀਆਂ ਤੀਆਂ, ਅੰਤੇ ਨਹੀਂ ਤੀਆਂ, ਬਸ ਤੇਲੀ ਨੇ ਬਰਬਾਦ ਕਰਤੀਆਂ।
ਕੁਛ ਤੇਲ।
ਅੱਛਾ, ਤੁਹਾਡੇ ਵਾਲੇ ਪਾਸੇ ਤਾਂ ਹੁੰਦੀ ਖਾਸੀ।
ਉਹ ਮੋਟਰ ਆਪਣੀ ਮੇਰੀ ਹੋਏ ਕਿਰਲੀ ਪਈ।
ਉਹ ਉਹ ਪਿਆ ਘਿਰਲਾ ਪਿਆ ਉੱਥੇ, ਘਿਰਲੀ ਆ ਉਹ।
ਹਾਂ, ਕਿਰਲੀ ਇੱਧਰ ਪਈ ਹੈ।
ਅੱਛਾ, ਉਹ ਘਿਰਲੀ ਹੈ।
ਹਾਂ, ਬਹੁਤਾ ਬਹੁਤਾ ਗਲ ਮਾਰੇ ਕਰਦੇ ਨੇ ਖੇਤਾਂ ਮਾ ਸੁੱਕੀ ਜ਼ਮੀਨ ਕੁੱਟ ਕੇ ਵੀ ਗਿੱਲ ਨਾ ਜਾਵੇ ਕਿ ਖੇਤ ਮਾ ਡਲੇ ਹੋ ਗਏ ਤਾਂ ਹੈ।
ਘਿਰ ਹਾਂ ਹਾਂ ਹਾਂ,
ਹੁਣ ਤਾਂ ਪਾਣੀ ਹੋ ਗਿਆ, ਹੁਣ ਤਾਂ ਸਾਰਾ ਕੁਝ ਸਾਧਨ।
ਜਿਹੜਾ ਘਿਰਲੀ ਘਿਰਲੀ ਹੁੰਦੀ ਹੈ, ਘਿਰਲਾ ਹੁੰਦਾ, ਇਹਦੇ 'ਚ ਫਰਕ, ਇਹ 'ਚ ਫਰਕ ਕੀ ਹੁੰਦਾ?
ਇੱਕ ਘਿਰਲਾ ਹੁੰਦਾ, ਘਿਰਲਾ ਹੁੰਦਾ ਬੜਾ, ਘਿਰਲਾ ਚਾਰ ਬਲਦਾਂ ਦਾ ਹੁੰਦਾ, ਘਿਰਲੀ ਹੁੰਦੀ ਦੋ ਬਲਦਾਂ ਦੀ।
ਇਹਦੇ ਵਿੱਚ ਘੇਲਾ ਹੁੰਦਾ ਚਾਰ ਬਲਦਾਂ ਦਾ।
ਅੱਛਾ
ਘੇਲੇ ਨੂੰ ਚਾਰ ਬਲਦ ਖਿੱਚਦੇ ਤੇ
ਹਾਂ,
ਅੱਛਾ,
ਘੇਲੇ ਨੂੰ ਦੋ।
ਦੋ।
ਘਿਰਲੀ ਨੂੰ ਦੋ ਖਿੱਚਦੇ ਤੇ।
ਹਾਂ
ਇਹ ਜਿਹੜਾ ਘਿਰਲਾ ਹੈ ਜਾਂ ਘਿਰਲੀ ਹੈ, ਇਹ ਘਿਰਲੀ ਜਿਹੜੀ ਹੈ ਘਿਰਲੇ ਦੀ ਘਰ ਵਾਲੀ ਹੁੰਦੀ ਹੈ।
ਹਾਂ, ਨਾ ਘਰ ਵਾਲੀ, ਘਰ ਵਾਲੀ ਨਹੀਂ।
ਲੈ ਹਾਂ
ਮਸਲਾ ਚਾ- ਹੁਣ ਚਾਰ ਬਲਦਾਂ ਦਾ ਬੜਾ ਘਿਰਲਾ, ਦੋ ਬਲਦਾਂ ਦੀ ਘਿਰਲੀ।
ਹਾਂ, ਅੱਛਾ,
ਹਾਂ
ਐਕਣਾ ਹੀ ਸੁਆਗ।
ਸੁਹਾਗਾ ਸੁਹਾਗੀ।
ਹਾਂ, ਪਹਿਲਾਂ ਚਾਰ ਬੋਲਦਾ।
ਸੁਹਾਗਾ ਸੁਹਾਗੀ ਸਾਰਿਆਂ ਦੇ ਜੋੜੇ ਹੁੰਦੇ ਆ।
ਹਾਂ।
ਹੋਰ ਕਿਹੜੇ ਕਿਹੜੇ ਜੋੜੇ ਹੁੰਦੇ ਆ?
ਨਾ ਹੋਰ ਮਤਲਬ ਜਿਹੜੇ ਅਹ, ਦੋ ਬੋਲਦ ਸੁਹਾਗੀ ਅਹ, ਨੂੰ ਜੋੜਦੇ ਤੇ ਚਾਰ ਬੋਲਦ ਸੁਹਾਗੇ ਨੂੰ।
ਸੁਹਾਗਾ ਸੁਹਾਗੀ। ਹੂੰ। ਅੱਛਾ।
ਸੁਹਾਗੇ ਨੂੰ ਦੋ- ਦੋ ਬੋਲ, ਇੱਕ ਜੋੜੀ ਇੱਧਰ।
ਇਸੇ ਤਰ੍ਹਾਂ ਤਵਾ ਤਵੀ।
ਹਾਂ, ਤਵੀ ਬੜੀ ਹੁੰਦੀ ਆ, ਤਵਾ ਛੋਟਾ ਹੁੰਦਾ।
ਹਾਂ ਬਸ,
ਤਵਾ ਛੋਟਾ ਹੁੰਦਾ, ਤਵੀ ਬੜੀ
ਹਾਂ
ਤਵਾ ਤਾਂ ਇੰਨਾ ਹੀ ਹੈ,
ਹੁੰਦੀ ਹੈ।
ਹਾਂ
ਹੈਂ?
ਤਵਾ ਇੰਨਾ ਹੀ ਹੈ, ਤਵੀ ਐਡੀ ਹੁੰਦੀ ਹੈ।
ਤਵੀ ਬੜੀ ਹੁੰਦੀ ਹੈ, ਤਵੀ ਦਾ ਰੋਬ ਜ਼ਿਆਦਾ ਹੈ।
ਹਾਂ, ਤਵੀ ਦਾ ਰੋਬ ਆਇਆ ਫਿਰ ਚਾਰ ਪੰਜ ਰੋਟੀਆਂ ਪੈ ਜਾਂਦੀਆਂ, ਤਵੇ ਪਰ ਇੱਕੋ ਪੈਂਦੀ ਹੈ। ਆ ਵੀ ਹੈ,
ਹਰੇਕ ਚੀਜ਼ ਦਾ ਜੋੜਾ ਬਣਿਆ ਹੋਇਆ ਹੈ।
ਜੋੜਾ ਬਣਿਆ ਹੋਇਆ ਜੀ, ਬਣਿਆ ਹੋਇਆ।
ਮੰਜਾ ਮੰਜੀ ਮੰਜੀ ਹੈ।
ਹਾਂ, ਮੰਜਾ ਮੰਜੀ
ਹਾਂ।
ਹੈਂ?
ਇਹ ਤਾਂ ਆਈ ਫਿਰ।
ਅੰਬ ਅੰਬੀ।
ਹਾਂ
ਹੋਰ ਕਿਹੜੇ ਕਿਹੜੇ ਜੋੜੇ?
ਹੋਰ ਸਾਰਾ ਹੀ ਹੈ, ਬੇਰ ਬੇਰੀ, ਗਲਾਸੀ।
ਗਲਾਸ ਗਲਾਸੀ, ਬੇਰ ਬੇਰੀ,
ਹਾਂ ਹਾਂ, ਜਾਮਣ ਜਾਮ ਉਹ ਜਮੋਆ।
ਹਾਂ,
ਜਾਮਣ ਜਮੂਆ। ਜਾਮ ਹੈ,
ਇਹ ਦੋ ਐ, ਇਹ ਦੋ ਐ।
ਦੋ ਹੈ।
ਇਹ ਦੋ ਹੈ, ਜਾਮਣ ਤੇ ਜਮੂਆ।
ਹੂੰ। ਜਾਮਣ ਹੁੰਦੀ ਬੜੀ, ਜਮੋਆ ਹੁੰਦਾ ਛੋਟਾ ਜਿਹਾ, ਜਮਾ ਇੰਨਾ ਕੁ।
ਹਾਂ, ਉਹ ਜਮੋਏ ਖਾਦੇ ਆਪਣੇ ਪਿੰਡ ਲੱਗੇ ਕਿਤੇ?
ਹਾਂ ਹਾਂ ਹਾਂ।
ਹਾਂ,
ਉਹ ਦੇਖ, ਉਹ ਸਾਹਮਣੇ
ਹੈਗਾ ਜਮੋਇਆ?
ਉੱਥੇ ਖੜੇ ਆ
ਖੜਾ, ਉਹਦੇ ਸਾਹਮਣੇ ਖੜਾ।
ਅੱਛਾ, ਫਲ ਆਇਆ ਹੋਇਆ ਇਸ ਟਾਈਮ?
ਹਾਂ, ਨੂੰ ਝਾੜ ਲਿਆ।
ਉਹ ਥੋੜੀ ਦੇਰ ਹੀ ਰਹਿੰਦਾ ਫਲ ਹੈ ਨਾ ਜਮੋਆ।
ਬਸ ਥੋੜੀ ਦੇਰ ਰਹਿੰਦਾ ਹੈ।
ਵਾਹ ਜੀ ਵਾਹ, ਦੇਖੋ ਜੀ ਮੋਰ ਬੜੇ ਇਸ ਪਿੰਡ ਦੇ ਵਿੱਚ ਹੈ।
ਹੋਰ ਬਹੁਤ
ਮੋਰ ਤਾਂ ਇੱਥੇ ਮੇਰੇ ਖਿਆਲ ਵੀ ਸਾਡਾ ਤਕਰੀਬਨ ਹੋਊਗਾ, ਜੇ ਜ਼ਿਆਦਾ ਨਹੀਂ ਪੰਜ ਕੁ ਸੌ ਦਾ ਹੈਗਾ।
ਹੈਗਾ।
ਪੰਜ ਕੁ ਸੌ ਮੋਰ ਹੈਗਾ
ਹਾਂ।
ਹਾਂ
ਰਾਮਪੁਰ ਟੱਪਰੀਆਂ 'ਚ।
ਹਾਂ, ਬਹੁਤ ਉਹਦਾ ਜੰਗਲ ਮਾ ਬਥੇਰਾ ਜਾਨਵਰ ਹੈ, ਉਹ ਦੂਈਆਂ ਬਹੁਤ ਲਿਲਕਾਂ ਆਉਂਦੀਆਂ ਹੁਣ।
ਕਿਹੜੀਆਂ?
ਆਹ ਨੀਲ ਗਏ ਹਾਂ
ਠੀਕ ਹੈ।
ਨੀਲ ਗਾਂ ਆਂਦੀ ਹੈ, ਉਹ ਤਾਂ ਨੁਕਸਾਨ ਵੀ ਕਰਦੀ ਹੈ।
ਹਾਂ, ਉੱਥੇ ਨੂੰ ਮੇਰੀ ਖਾਲ ਨੂੰ ਵੜ ਕੇ ਦੇਖ, ਸਾਰੀ ਖਾਲ ਵੱਢੀ ਪਈ ਹੈ।
ਨੀਲ ਗਾय ਨੇ।
ਹਾਂ, ਫਿਰ ਸਵਾਰਨੀ ਪੈਂਦੀ ਹੈ ਜਾਂ ਵਿੱਚ ਨੂੰ ਲੱਗਦੀਆਂ ਸਾਰੀਆਂ ਨਾ, ਇੱਕ ਲਾਈਨ ਨੂੰ ਹੀ ਜਾਣਾ ਜਿੱਧਰ ਨੂੰ ਜਾਣਾ।
ਅੱਛਾ
ਹਾਂ, ਇੱਧਰ ਤੇ ਆਏ ਆਉਂਦੀਆਂ ਭੱਜ ਕੇ ਉਹ ਪਰਾਂ ਤੇ ਆਏ, ਇੱਥੇ ਤੇ ਆਏ, ਉੱਧਰ ਤੇ ਆਏ। ਸਾਨੂੰ ਤਾਂ ਨੁਕਸਾਨ ਬਹੁਤ, ਕਣਕ ਬਹੁਤ ਤੋੜਦੀਆਂ।
ਅੱਛਾ,
ਹਾਂ, ਚਲੋ ਕਿਆ ਕਰੀਏ ਹੁਣ, ਜਿਹੜੇ ਜੰਗਲੀ ਜਾਨਵਰ ਇਹਨਾਂ ਨੂੰ ਕਿਆ ਕਹੇ।
ਕਿਆ ਕੁਛ ਬੀਜਿਆ ਹੋਇਆ? ਸਬਜ਼ੀ ਵੀ ਬੀਜੀ ਹੈ ਕੁਛ?
ਸਬਜ਼ੀ ਨਹੀਂ।
ਸਬਜ਼ੀ ਦੀ ਅਜੇ ਤਿਆਰ ਕਰਿਆ ਖੇਤ, ਇੰਨੇ ਨੂੰ ਮੀਂਹ ਮੂੰਹ ਪੈ ਗਿਆ।
ਹਾਂ,
ਕਾਹਦੇ ਵਾਸਤੇ ਕਰਿਆ ਤਿਆਰ?
ਪਾਲਕ ਲਾਉਣੀ ਹੈ, ਧਨੀਆ।
ਪਾਲਕ ਧਨੀਆ।
ਪਾਲਕ ਧਨੀਆ ਦਾ ਆ ਕੇ ਟਾਈਮ ਹੈ ਹੁਣ, ਪਾਲਕ ਧਨੀਆ ਚੱਲੂਗਾ।
ਹਾਂ, ਬਸ ਹੁਣ ਗਾਹਾਂ ਆ ਜਾਣਾ ਇਹਨਾਂ ਮੱਛਰ। ਹਾਂ, ਮੱਛਰ ਦੇ ਮਾੜੇ ਜਿਹੇ ਬਾਅਦ ਮਾ ਹੁੰਦਾ ਇਹ।
ਅੱਛਾ, ਮੱਛਰ ਤੇ ਬਾਅਦ ਮਾ ਹੁੰਦਾ।
ਹਾਂ, ਮੱਛਰ ਖਾ ਜਾਂਦਾ, ਨਰਮ ਹੁੰਦਾ ਇਹ।
ਅੱਛਾ, ਪਾਲਕ ਧਨੀਆ ਹੈ।
ਹਾਂ, ਫਿਰ ਸਾਗ ਹੋਣਾ ਵਾ ਭਾਦੋਂ ਚ।
ਹਾਂ।
ਸਾਗ ਫਿਰ ਭਾਦੋਂ ਚ ਐਂ ਬੀਜਦੇ, ਫਿਰ ਮੱਛਰ ਮੁੱਛਰ ਘਟ ਜਾਂਦਾ ਨਾ, ਨਹੀਂ ਸਾਗ ਨੂੰ ਨਰਮ ਨੂੰ ਖਾਈ ਜਾਂਦਾ ਮੱਛਰ।
ਹੂੰ। ਅੱਛਾ, ਸਾਗ ਭਾਦੋਂ ਚ ਹੈ।
ਹੂੰ, ਹਾਂਜੀ।
ਵਾਹ ਜੀ ਵਾਹ। ਜਿਹੜਾ ਗਰਮੀਆਂ ਵਾਲਾ ਸਾਗ ਵੀ ਹੁੰਦਾ ਪਾਲ ਸਿੰਘ, ਉਹ ਕਿਆ ਗਰਮੀਆਂ ਵਾਲੇ ਸਾਗ ਬਾਰੇ ਦੱਸੋ ਜਰਾ, ਕਿਆ
ਗਰਮੀ ਵਾਲਾ, ਗਰਮੀ ਵਾਲਾ ਵੀ ਹੁੰਦਾ,
ਤੋੜੀਆ ਤੋੜੀਆ
ਹੁੰਦਾ ਹੈ?
ਤੋ- ਤੋੜੀਆ ਹੁੰਦਾ ਉਹ।
ਤੋੜੀਆ ਬੀਜ ਹੋਣਾ ਹੁਣ।
ਤੋੜੀਆ ਕਹਿੰਦੇ ਉਹਨੂੰ?
ਹਾਂ,
ਉਹ ਚ ਕਿਆ ਕਿਆ ਪਿਆ ਹੁੰਦਾ?
ਕੱਲਾ ਤੋੜੀਆ ਇੱਕ, ਜਿੱਕਣ ਆਪਾਂ ਸਰੋਂ ਹੈ,
ਕੱਲਾ ਹੀ ਤੋੜੀਆ ਹੁੰਦਾ ਉਹ ਤਾਂ।
ਹੂੰ ਹੂੰ।
ਰਾਇਆ ਹੈ, ਇਹ ਇੱਕ ਨਾ ਇੱਕ ਤੋੜੀਆ ਹੁੰਦਾ ਹੈ।
ਇਹ ਅਲੱਗ-ਅਲੱਗ ਚੀਜ਼ਾਂ।
ਤੋੜੀਆ।
ਹਾਂ, ਉਹ ਛੋਟਾ ਰਹਿੰਦਾ ਇੰਨਾ ਇੰਨਾ ਕੁ।
ਉਹ ਇੰਨਾ ਕੁ ਕੱਦ ਹੁੰਦਾ ਉਹਦਾ ਛੋਟੇ।
ਆ ਜਾ ਭਾਈ, ਇੱਥੇ ਬੈਠ ਜਾ ਤੂੰ, ਆ ਜਾ ਪਿੱਛੇ ਆ ਜਾ, ਆ ਜਾ, ਬਹਿ ਜਾ, ਬਹਿ ਜਾ।
ਨਹੀਂ ਵੀ ਤੋ ਤੋੜੀਆ ਛੋਟਾ ਹੀ ਹੁੰਦਾ ਉਹ, ਐਡਾ ਕੱਦ ਨਹੀਂ
ਹੂੰ।
ਅੱਛਾ, ਉਹ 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 ਗਰਮੀਆਂ 'ਚ ਚੱਲਦਾ ਸਾਗ।
ਕਰਦਾ।
ਉਹ ਹੁਣ ਆਪਾਂ ਨੇ ਆ ਹੁਣ ਬੀਜ ਹੋ ਜਾਣਾ ਉਹਨੇ।
ਭਾਦੋਂ ਚ ਬੀਜਣਾ ਉਹ।
ਉਹ ਉਹ ਜੇ ਖਾਣਾ ਹੋਵੇ, ਸਾਡੇ ਵਰਗੇ ਦਾ ਦਿਲ ਕਰੇ ਖਾਣ ਨੂੰ, ਫਿਰ
ਹਾਂ
ਕਿਆ ਚੀਜ਼ ਆ?
ਉਹ ਤੋੜੀ ਵਾਲਾ ਸਾਗ ਜਿਹੜਾ ਗਰਮੀ ਵਾਲਾ
ਹਾਂ,
ਹਾਂ, ਖਾਓ।
ਨਾ ਖਾਓ ਕਿੱਦਾਂ, ਕੋਈ ਬਣਾਊਗਾ ਤਾਂ ਹੀ ਖਾਊਂਗਾ ਆਪੇ।
ਬਹੁਤ ਵਧੀਆ। ਬਣਾਏ ਨਹੀਂ, ਉਹ ਤਾਂ ਹੁਣ ਤੋੜੀਏ ਬੀਜ ਹੋ ਹੋ ਜਾਣੇ, ਉਹ ਫਿਰ ਵਿਕਣੇ ਐ, ਸੈਂਸੀ ਲੈ ਲੈਂਦੇ ਖੜੇ ਨੂੰ
ਹਾਂ ਹਾਂ। ਹੂੰ। ਅੱਛਾ,
ਹਾਂ, ਫਿਰ ਉਹ ਥੋੜੇ ਸ਼ਹਿਰ ਮਾ ਜਾਂਦਾ ਫਿਰ।
ਉਹਨਾਂ ਨੇ ਵੇਚਣਾ ਫਿਰ।
ਉਹਦੇ 'ਚ ਪੈਂਦਾ ਕਿਆ ਕਿਆ ਜਦੋਂ ਬਣਾਉਂਦੇ ਉਹਨੂੰ?
ਉਹਨੂੰ ਵੀ ਪੈਂਦੀ ਹੈ ਪਾਲਕ, ਬਾਕੀ ਹੋਰ ਤੋਂ
ਅੱਛਾ।
ਮੇਥਾ
ਹੋਰ ਮੇਥੇ ਹੀ ਪੈ ਜਾਂਦੇ ਆ।
ਮੇਥੇ ਵੀ ਪੈ ਜਾਂਦੇ ਆ,
ਮੇਥੇ ਵੀ ਪੈਂਦੇ ਹਾਂ
ਹਾਂ,
ਪਾਲਕ ਮੇਥੇ।
ਹਾਂ ਬਸ।
ਮੇਥੇ, ਹਾਂ, ਬਾਕੀ ਜਿਹੜਾ ਨੂਣ ਮਿਰਚ ਤਾਂ ਪੈਣਾ ਹੀ ਪੈਣਾ।
ਹਾਂ,
ਆ ਚਲੋ ਉਹ ਤਾਂ ਪੈਣੀ ਆ।
ਹਾਂ।
ਫਿਰ ਮੱਕੀ ਦੇ ਆਟੇ ਦੇ ਵਿੱਚ ਆਲਣ ਪਾਉਣਾ।
ਹੂੰ।
ਅੱਛਾ, ਉਹ ਉੱਕਣਾ ਹੀ ਬਣਨਾ ਸਾਰਾ ਕੁਝ।
ਹਾਂ, ਇਹ
ਹਾਂ, ਫਿਰ ਐਂ ਘੋਟਕਾ ਬਣਦਾ ਸਾਗ।
ਤੇ ਜਿਹੜਾ ਚਲਾਈ ਵਾਲਾ ਸਾਗ,
ਉਹ ਚਲਾਈ ਵੀ ਹੈਗਾ ਇੱਕ, ਉਹ ਵੀ ਇੱਕ ਨਸਲ ਹੈ।
ਹਾਂ, ਚਲਾਈ ਦਾ ਬੂਟਾ ਹੁੰਦਾ ਨਾ ਉਹ
ਹਾਂ ਹਾਂ, ਉਹ ਵੀ ਹੈਗਾ, ਕਨੀਆਰ ਹੈਗਾ, ਮ, ਤੇਰਾ ਤਾਂਦਲਾ ਹੈਗਾ।
ਤਾਂਦਲਾ, ਹਾਂ, ਉਹਨੂੰ ਚਲਾਈ ਇਹਨੂੰ ਕਈ ਤਾਂਦਲਾ ਕਹਿ ਦਿੰਦੇ ਆ।
ਹਾਂ, ਤਾਂਦਲੇ ਨੂੰ ਵੀ ਕਹਿ ਦਿੰਦੇ।
ਚੰਦਲਾ ਇੱਕ ਸਲਾਰਾ, ਸਲਾਰੇ ਦੇ ਵੀ ਬਹੁਤ ਖਾਧ ਭਈਆਂ ਨੇ ਪਾ ਇੰਨਾ ਸਲਾਰਾ ਖਾਧਾ ਹੀ ਤਸਲਾ ਬਣਾਉਣ ਤੇ ਰੋਜ਼
ਹਾਂ। ਹੂੰ।
ਅੱਛਾ,
ਤੇ ਉਹ ਉਹਨਾਂ ਦੇ ਸਾਬਤ ਹੀ ਐਂ ਵਿੱਚੋਂ ਪਤੀਲੇ ਪਾ ਗੇਰਨਾ, ਬਸ ਲੂਣ ਮਿਰਚ ਪਾ ਕੇ ਇੱਕ ਨੇ ਸੌੜ ਸਬੜ ਖਾਈ ਜਾਣਾ ਉਹ।
ਹਾਂ, ਨਹੀਂ ਉਹ ਸਵਾਦ ਹੁੰਦਾ ਖਾਸਾ।
ਭਾਈ ਅਸੀਂ ਤਾਂ ਖਾਧਾ ਨਹੀਂ, ਐਵੇਂ ਕਹੀਏ, ਉਹ ਤਾਂ ਆਪੇ ਬਣਾਉਂਦੇ ਆ, ਅਸੀਂ ਕਿਹੜਾ ਬਣਾ ਕੇ ਦਿੰਦੇ ਉਹਨਾਂ ਨੂੰ
ਆਪੇ ਬਣਾਉਂਦੇ ਆ ਉਹ, ਅਸੀਂ ਤਾਂ ਕਦੇ ਖਾਧੇ ਨਹੀਂ।
ਤਾਂਦਲੇ ਵਾਲਾ ਤਾਂ ਖਾਧਾ ਹੋਣਾ ਪਾਲ ਸਿੰਘ ਤੁਸੀਂ?
ਹੈਂ।
ਉਹ ਪੂਰਾ ਨਹੀਂ ਤਾਂਦਲੇ ਦਾ ਬਣਦਾ ਸਾਗ,
ਹਾਂ,
ਸਾਰੇ ਇਕੱਲੇ ਦਾ ਨਹੀਂ ਬਣਦਾ।
ਵਿੱਚ ਥੋੜਾ ਪੈਂਦਾ ਹੈ।
ਹਾਂ,
ਅੱਛਾ, ਬਾਕੀ ਹੋਰ ਕੁਛ ਕਿਆ ਪੈਂਦਾ?
ਹਾਂ, ਵਿੱਚ ਚਾਹੇ ਜਿੱਕਣਾ ਰਾਇਆ ਹੈ, ਰਾਏ ਦੇ ਬੂ- ਪਾ ਲੈ, ਵਿੱਚ ਆ ਪਾ ਲੈ ਤੇਰੇ ਮੇਥੇ ਪਾ ਲੈ,
ਹੂੰ ਹੂੰ ਹੂੰ
ਪਾਲਕ ਪਾ ਲੈ।
ਆਪਣਾ ਪਾਲਕ ਪਾ ਲੈ,
ਹਾਂ,
ਅੱਛਾ,
ਉਹ ਉਹ ਪਾ ਲੈ।
ਠੀਕ ਹੈ।
ਹਾਂ, ਇੱਕ ਉਹ ਹੈ ਕਨੀਆਰ ਹੈ, ਕਨੀਆਰ ਵੀ ਪੈ ਜਾਂਦਾ।
ਹੂੰ ਪਰ ਅ, ਕੁੱਕਰ ਮਾ ਨਹੀਂ ਸਵਾਦ ਬਣਦਾ ਨਾ ਜਦ ਜਿੱਦਾਂ
ਨਹੀਂ, ਕੁੱਕਰ ਵਿੱਚ ਬਣਦਾ ਤਾਂ ਹੈ, ਪਰ ਉਹ ਚੀਜ਼ ਨਹੀਂ ਬਣਦੀ।
ਉਹ ਗੱਲ ਨਹੀਂ ਬਣਦੀ ਹੈ ਜਿਹੜਾ ਤੌੜੀ ਦਾ ਸਾਗ ਹੈ।
ਜਿਹੜੀ ਤੌੜੀ ਵਾਲਾ ਨਾ।
ਹੂੰ ਹੂੰ।
ਹਾਂ,
ਤੁਸੀਂ ਤਾਂ ਤੌੜੀ ਵਾਲਾ ਖਾਧਾ ਹੋਣਾ ਪਹਿਲਾਂ,
ਪਹਿਲਾਂ ਤੌੜੀ ਵਾਲੀ ਹੁੰਦੀ ਤੇ ਉਹ ਅੱਗੇ ਕਿੱਥੇ ਹੁੰਦੇ ਤੇ
ਅਸੀਂ ਹੁਣ ਵੀ ਤੌੜੀਆਂ ਵਾਲੇ ਖਾਂਦੇ ਹਾਂ।
ਹੁਣ ਵੀ
ਅਸੀਂ ਨਹੀਂ ਅਸੀਂ ਨਹੀਂ ਬਣਾਉਂਦੇ ਦੂਆ
ਹਾਂ,
ਕੁੱਕਰ ਮਾ ਨਹੀਂ ਬਣਾਉਂਦੇ,
ਕੁੱਕਰ। ਹੂੰ।
ਉਹਦਾ
ਤੌੜੀ ਤੇ ਪੱਕਦਾ ਹੈ।
ਹਾਂ
ਫਿਰ ਉਹ
ਉਹਦੇ ਮਾ ਹੋਰ ਹੈ, ਜੇ ਪੱਤਾ ਫਸ ਜਾਵੇ ਸੀਟੀ ਮਾ,
ਹਾਂ
ਹਾਂ,
ਅਗਲੇ ਨੂੰ ਫੂਕ ਦੇਵਾ। ਸਾਡਾ ਇੱਕ ਮਿਸਤਰੀ ਦੀ ਜਨਾਨੀ ਸੀ, ਉਹਨੇ ਬਣਾ ਕੇ ਕੁੱਕਰ ਮਾ ਧਰਤਾ ਸਾਗ, ਬਾਈ ਕੁੱਕਰ ਫੁੱਟ ਗਿਆ ਆ, ਸਾਰੀ ਜਲ ਗਈ ਤੀ ਉਹ।
ਹਾਂ, ਅੱਛਾ
ਇਹ ਤਾਂ ਬਹੁਤ ਖਤਰੇ ਦਾ ਕੰਮ ਹੈ।
ਅੱਛਾ, ਉਹ ਉਹ ਖਤਰਨਾਕ ਹੈ ਕੁੱਕਰ ਹੈ।
ਹਾਂ, ਕੁੱਕਰ ਖਤਰਨਾਕ ਹੀ ਹੈ।
ਸੀਟੀ ਵੀ ਜਿਹੜੀ ਵਿਸਲ ਆਉਂਦੀ ਹੈ, ਵਿਸਲ ਵਿੱਚ ਪੱਤਾ ਫਸ ਜਾਂਦਾ।
ਹਾਂ, ਬਸ ਉਹਦੀ ਉਹਦੀ ਗੈਸ ਨਿਕਲਦੀ ਨਹੀਂ,
ਹਾਂ, ਉਹ ਸਾਗ ਵਾਸਤੇ ਜ਼ਿਆਦਾ ਖਤਰਨਾਕ ਹੈ।
ਹਾਂ, ਇਹ ਤਾਂ ਜਿਵੇਂ ਸੇ ਸੇਫਟੀ ਬੱਲਬ ਹੈ, ਉਹ ਮ, ਫੁੱਟ ਜਾਵੇ।
ਗੈਸ ਨਿਕਲਣੀ ਨਹੀਂ, ਫਿਰ ਉਹਨਾਂ ਫੁੱਟਣਾ ਹੀ ਹੈ।
ਸੇਫਟੀ ਵਾਲ ਉੱਪਰ ਹੁੰਦਾ ਕੁੱਕਰ ਦੇ।
ਹਾਂ,
ਹਾਂ,
ਵੀ ਜੇ ਤਾਂ ਉਹ ਉਹ ਸੇਫਟੀ ਬੱਲਬ ਖੁੱਲ੍ਹ ਗਿਆ, ਫੇਰ ਤਾਂ ਨਿਕਲ ਜਾਂਦੇ।
ਅੱਛਾ, ਹੂੰ
ਕਈ ਵਾਰ ਸੇਫਟੀ ਬੱਲਬ ਵੀ ਜਾਮ ਹੋਇਆ ਵਾ ਹੁੰਦਾ ਹੈ, ਫਿਰ ਫੁੱਟੂਗਾ ਹੀ।
ਹੂੰ ਹਾਂ, ਤੌੜੀ ਤੇ ਕੋਈ ਰੌਲਾ ਨਹੀਂ ਹੈ।
ਤੌੜੀ ਦਾ ਕੋਈ ਰੌਲਾ ਨਹੀਂ।
ਤੌੜੀ ਦਾ ਕੋਈ ਰੌਲਾ ਨਹੀਂ, ਉਬਲੂਗਾ ਹੀ ਕਹਣਾ ਤੇ ਕਹਣਾ ਤੇ ਆਪਣਾ
ਨਹੀਂ, ਫਿਰ ਉਹ ਜਿਹੜਾ ਤੌੜੀ ਤੇ ਬਣਾਉਂਦੇ ਸੀਗੇ ਜਾਂ ਬਣਾਉਂਦੇ ਹੋ ਤੁਸੀਂ ਹੁਣ ਵੀ, ਉਹ ਅੰਗੀਠੀ ਤੇ ਬਣਾਉਂਦੇ ਹੋ ਕਿ ਫਿਰ ਹੁਣ
ਹੂੰ। ਨਾ, ਚੁੱਲ੍ਹਾ ਬਾਲਦੇ।
ਚੁੱਲ੍ਹੇ ਪਰ ਆਪਣੇ।
ਚੁੱਲ੍ਹਾ ਬਾਲਦੇ ਆ?
ਹਾਂ,
ਹਾਂ, ਦੇਸੀ ਕੰਮ ਚੁੱਲ੍ਹੇ ਹੁਣ ਤਾਂ ਸਾਡੇ ਪਿੰਡਾਂ 'ਚ ਹੁਣ ਸਾਰੇ ਹੀ।
ਹਾਂ,
ਹਾਂ, ਹੁਣ ਸਾਡਾ ਸ਼ਹਿਰ ਮਾ ਤਾਂ ਹੋਰ ਹੈ, ਕੁੱਕਰ ਉਹਨਾਂ ਪਰ ਗੈਸ ਦੀ ਮਾਰੀ ਚਟਕਾਰੀ ਆਪਣੀ ਬਣਾ ਕੇ ਖਾ ਲਈ।
ਚੁੱਲ੍ਹਾ
ਸਾਡੇ ਤਾਂ ਚੁੱਲ੍ਹੇ ਚੱਲਦੇ ਬਈ।
ਦੇਸੀ ਕੰਮ ਹੈ।
ਹਾਂ,
ਉਹਦਾ ਟੇਸਟ ਹੋਰ ਹੁੰਦਾ ਚੁੱਲ੍ਹੇ ਵਾਲਾ।
ਚੁੱਲ੍ਹੇ ਵਾਲੇ ਦਾ ਬਹੁਤ ਟੇਸਟ ਹੁੰਦਾ।
ਹਾਂ, ਉਹ ਫਿਰ ਕਿੱਦਣ ਕੁ ਆਈਏ ਖਾਣ?
ਹਾਲੇ ਤਾਂ ਸਾਗ ਹੀ ਨਹੀਂ ਹੈ।
ਨਹੀਂ, ਜਦ ਬਣੂਗਾ ਤਾਂ ਖਿਲਾਉਂਗੇ ਸਾਨੂੰ?
ਹੂੰ। ਜਦ ਜ਼ਰੂਰ
ਹਾਂ, ਬਣਾ ਦੂੰਗੇ, ਤੈਨੂੰ ਖਿਲਾ ਦੂੰਗੇ
ਹੈਂ, ਉਹ ਖਾਣਾ ਹੈਂ, ਉਹ ਉਹ ਐਨ ਘੁਲਿਆ ਹੋਇਆ ਹੁੰਦਾ ਨਾ ਪੂਰਾ ਚੰਗੀ ਤਰ੍ਹਾਂ, ਕਹਿੰਦੇ ਜਮੀ ਮਲਾਈ ਵਰਗਾ ਹੋ ਜਾਂਦਾ
ਜ਼ਰੂਰ। ਹੂੰ। ਦੇਖੀ ਨਾਲੇ ਸਾਗ, ਮੈਂ ਕਿਹਾ ਦੇਖੀ ਤਾਂ ਸਹੀ ਤੂੰ। ਹਾਂ,
ਮਲਾਈ ਹੋਰ ਕੇ ਆ। ਹੂੰ ਹਾਂ
ਹੈਂ, ਕੱਢ ਕੱਢ ਕੇ।
ਉਹਦੇ ਬਾਅਦ ਘੱਟੋ ਘੱਟ ਇੱਕ ਘੰਟਾ ਲਗਾਤਾਰ ਬਾਲਣ ਬਾਲ ਹੁੰਦਾ।
ਹਾਂ,
ਅੱਛਾ,
ਹਾਂ।
ਪੂਰ ਪੂਰੀ ਅੱਗ ਬਾਲ ਕੇ ਤਾਂ ਬਣਦਾ ਇਹ।
ਹੂੰ।
ਘੰਟਾ ਲੱਗ ਜਾਂਦਾ ਹੈ।
ਹਾਂ,
ਇੱਕ ਸੁੰਨਾ ਨਹੀਂ ਛੱਡ ਹੁੰਦਾ।
ਸੁਣਨਾ ਨਹੀਂ ਛੱਡ ਹੁੰਦਾ।
ਹਾਂ, ਐਵੇਂ ਵੀ ਅੱਗ ਬੁਝ ਗਈ, ਹੋਰ ਹੋ ਗਿਆ।
ਹਾਂ,
ਆ, ਹਿਲਾਣਾ ਵੀ ਪੈਂਦਾ ਹੋਣਾ ਬਾਰ-ਬਾਰ।
ਬਾਹਰ ਬਾਹਰ ਵੀ ਹਲਾਉਂਦੇ ਫਿਰ ਫਿਰ ਤਾਂ ਘੋਟਦੇ ਉਹਨੂੰ।
ਘੋਟਦੇ ਘੋਟਣੇ ਗੱਲ।
ਅੱਛਾ।
ਹਾਂ,
ਲੱਕੜੀ ਦਾ ਘੋਟਣਾ ਹੁੰਦਾ।
ਵਿੱਚ ਪਾ ਕੇ ਨਾ ਤੇਰਾ ਆਟਾ ਮੱਕੀ ਦਾ, ਬਾ ਉਹਦੇ ਨਾਲ ਘੋਟਣਾ ਉਹਨੂੰ ਫਿਰ।
ਹਾਂ। ਅੱਛਾ।
ਮੈਂ ਫੇਰ ਉੱਪਰ ਰੱਖਣਾ ਚੁੱਲ੍ਹੇ ਦੇ,
ਘੋਟ ਕੇ ਫਿਰ ਤੇ ਦੇਗ ਫਿਰ ਤੂੰ ਪਾ ਕੇ ਵਿੱਚ ਮੱਖਣੀ ਥੋੜ੍ਹੀ ਜਿਹੀ, ਹੈਂ, ਨਾਲ ਮੱਕੀ ਦੀ ਰੋਟੀ,
ਫੇਰ ਨਜ਼ਾਰਾ ਦੇਖਾ ਕੇ।
ਹੂੰ।
ਨਾਲ ਅਚਾਰ ਲੈ ਲਿਆ ਥੋੜ੍ਹਾ ਬਹੁਤਾ।
ਹਾਂ।
ਹੈਂ ਇਹਦਾ, ਹਾਂ, ਅਚਾਰ ਹੋਊਗਾ ਇਹਦਾ ਗਲ ਗਲ ਦਾ।
ਮੱਕੀ ਦੀ ਰੋਟੀ, ਸਰੋਂ ਦਾ ਸਾਗ ਤਾਂ ਹੀ ਕਿਹਾ ਕਿਸੇ ਨੇ।
ਅੱਛਾ, ਗਲ ਗਲ ਦਾ। ਹਾਏ ਹਾਏ ਹਾਏ, ਮੈਂ ਮੂੰਹ 'ਤੇ ਪਾਣੀ ਆ ਗਿਆ ਪਾਲ ਸਿੰਘ ਗੱਲ ਸੁਣ ਕੇ ਤੇਰੀ।
ਹਾਂ,
ਹੈਂ
ਕੋਈ ਨਾ, ਤੈਨੂੰ ਕਰ ਦੂੰਗਾ ਖੁਸ਼ ਐਤਕੀ।
ਹੈਂ
ਹਾਂ, ਆ ਜੀ।
ਹਾਂ
ਹੂੰ।
ਕਰ ਦੂੰਗੇ ਚਿੱਤਰਾ ਜੀ। ਹੈ
ਹਾਂ,
ਹਾਂ,
ਉਹ ਯਾਰ ਬ- ਖਾਣਾ ਐਨ ਵਧੀਆ ਤਰੀਕੇ ਨਾਲ ਮੰਜੇ ਪਰ ਬੈਠ ਕੇ।
ਕੋਈ ਨਾ, ਮੰਜੇ 'ਤੇ ਤੈਨੂੰ ਉਹ ਉਹ ਮੰਜੇ ਪਰ ਖੜਾਉਂਗਾ ਬਿਠਾਲ ਕੇ, ਜਿਹੜਾ ਸਨ ਪੰਜਾਹ ਵਿੱਚ ਪੰਜ ਰੁਪਈਏ ਦਾ ਆਇਆ ਤਾ।
ਹੈਂ ਆ ਉਹੀ ਮੰਜੇ ਦੀ ਗੱਲ ਤੁਸੀਂ ਕਰੀ ਤੀ, ਉਹ ਪਿਆ ਅਜੇ ਤੱਕ ਉਹ?
ਹੂੰ, ਹਾਂ, ਪਿਆ।
ਉਹਦਾ ਵੀਡੀਓ ਕਿਸੇ ਦਿਨ ਬਣਾਉਣਾ ਹੈ, ਉਹ ਮੰਜਾ ਹੀ ਦਿਖਾਣਾ ਕਿਸੇ ਦਿਨ।
ਕੋਈ ਨਹੀਂ। ਹੂੰ ਹੂੰ ਹੂੰ।
ਸਨ ਪੰਜਾਹ ਵਾਲਾ ਪੰਜ ਰੁਪਏ ਦਾ ਆਇਆ ਤਾ। ਸਾਰਾ ਕੁਝ ਉਹਦੀ ਸੇਰੂ ਸੂਰੂ ਠੀਕ ਆ ਤੇ ਸੈੱਟ ਹੈ।
ਸਭ ਕੁਛ ਉਹਦਾ ਬਣਿਆ ਬਣਾਇਆ, ਬੁਣਿਆ ਬਣਾਇਆ, ਦੌਣ ਵਿੱਚ ਪਈ ਵੀ ਪੰਜ ਰੁਪਏ ਦਾ ਆਇਆ ਸਨ ਪੰਜਾਹ ਵਿੱਚ।
ਅੱਛਾ।
ਹਾਂ, ਸਾਡਾ ਬਾਪੂ ਜੀ ਲਿਆਇਆ ਤਾਂ ਪਟਿਆਲੇ ਤੇ।
ਹਾਂ ਹਾਂ, ਪਟਿਆਲੇ ਤੇ ਲਿਆਂਦਾ ਤਾ, ਤੌਣ ਦੂਣ ਪਈ ਹੋਈ।
ਹਾਂ ਹਾਂ, ਸਭ
ਉਹ ਪਟਿਆਲੇ ਤੇ ਕਿੱਦਾਂ ਲਿਆਂਦਾ ਤਾ, ਕਾਹਦੇ ਪਰ?
ਹੈਂ, ਪਤਾ ਨਹੀਂ ਕਾਹਦੇ ਵੱਲ ਲਿਆਂਦਾ, ਰਸਾਲੇ ਵਿੱਚ ਹੁੰਦਾ ਸਾਡਾ ਬਾਪੂ ਜੀ।
ਰਸਾਲਾ ਕਿਹੜਾ?
ਜਿਹੜਾ ਇਹਦਾ ਰਿਆਸਤ ਦਾ ਰਸਾਲਾ ਨਹੀਂ ਦਿੰਦੇ ਫੌਜ ਫੌਜ ਹਾਂ, ਉੱਥੇ ਤੇ ਲਿਆਂਦਾ ਤਾ।
ਹਾਂ ਹਾਂ ਹਾਂ, ਉਹਦੇ ਵਿੱਚ ਤੇ। ਅੱਛਾ, ਗੱਡੇ ਗੁੱਡੇ 'ਚ ਆਇਆ ਹੋਣਾ ਫਿਰ ਤਾਂ।
ਪਤਾ ਨਹੀਂ ਕਾਹਦੇ ਵੱਲ ਲਿਆਂਦਾ ਤਾ, ਤਾਂ ਸਾਨੂੰ ਪਤਾ ਨਹੀਂ।
ਜਦ ਕਿੱਥੇ ਗੱਡੀਆਂ ਇੰਨੀਆਂ ਹੁੰਦੀਆਂ ਤੀਆਂ।
ਹੂੰ ਹੂੰ।
ਨਾ ਗੱਡਾ ਜਿਹੜਾ ਦੂਆ, ਪੁਰਾਣੇ ਗੱਡੇ ਚੱਲਦੇ ਸਨ ਜਦ, ਪੰਜਾਹ ਦੀ ਗੱਲ ਕਰ ਰਹੇ ਹਾਂ, ਬਹੁਤ ਪਹਿਲੇ ਦੀ ਗੱਲ ਹੈ।
ਹੂੰ, ਹਾਂ, ਪੰਜਾਹ ਦੇਰ ਹੋ ਗਈ।
ਹਾਂ,
ਪੰਜਾ ਪਝੱਤਰ ਸਾਲ ਹੋ ਗਏ।
ਮੇਰਾ ਪੈਂਹਠ ਦਾ ਜਨਮ ਹੈ।
ਪਝੱਤਰ ਸਾਲ ਹੋ ਗਏ।
ਹੂੰ
ਵਧੀਆ ਚੀਜ਼ ਸੀ ਨਾ ਉਹ।
ਹੂੰ
ਔਰ ਉਹ ਉਹ ਅਜੇ ਤੱਕ ਉੱਦਾਂ ਹੀ ਪਿਆ ਹੈ।
ਹਾਂ।
ਬੱਲੇ ਬੱਲੇ ਬੱਲੇ। ਅੱਛਾ, ਉਹਦੇ ਪਰ ਬਿਠਾਲ ਕੇ ਖਿਲਾਉਂਗੇ ਸਾਗ ਹੈ।
ਹੂੰ। ਅਸਲੀ ਸਵਾਦ ਤਾਂ ਐਂ ਹੈ ਵੀ ਮੱਕੀ ਦੀ ਰੋਟੀ ਦੇ ਉੱਪਰ ਧਰ ਕੇ ਫੇਰ ਉਹਦੇ ਵਿੱਚ ਮਿਰਚ ਹਰੀ ਗੱਡ ਕੇ, ਹਾਂ, ਸਾਗ ਦੇ ਵਿੱਚ।
ਹੂੰ। ਗੱਡ ਕੇ। ਅੱਛਾ।
ਮੱਕੀ ਦੀ ਰੋਟੀ ਦੇ ਉੱਪਰ ਧਰਨਾ, ਫੇਰ ਵਿੱਚ ਹਰੀ ਮਿਰਚ ਗੱਡਣੀ ਹੈ।
ਹਾਂ। ਅੱਛਾ।
ਬਾਬੇ ਉਹਦੇ ਆਲੇ ਦੁਆਲੇ ਤੇ ਬੁਰਕੀ ਤੋੜ ਤੋੜ ਕੇ ਉਹਦੇ ਲਾ ਕੇ ਨਾਲ ਹਰੀ ਮਿਰਚ।
ਹਰੀ ਮਿਰਚ ਦੇ ਚੱਕੀ ਮਾਰੀ ਜਾ।
ਹਾਂ
ਹੈਂ, ਨਾਲ ਲੱਸੀ।
ਹਾਂ, ਨਾਲ ਲੱਸੀ।
ਲੱਸੀ ਵੀ ਉਹ ਦੂਜੀ ਐਨ ਲਾਲ ਰੰਗ ਵਾਲੀ।
ਹਾਂ, ਉਹ ਤਾਂ ਹੁਣ ਰਹੀਆਂ ਨਹੀਂ ਪਰ ਹਾਂ ਬਣਦੀ ਹੈ, ਹੁਣ ਦੁੱਧ ਨਹੀਂ ਰਹੇ ਇੰਨੇ।
ਰਹੀਆਂ ਨਹੀਂ, ਹੁਣ ਨਹੀਂ ਬਣਦੀ ਉਹ। ਹੂੰ। ਅੱਛਾ, ਤੁਸੀਂ ਫਿਰ ਲੱਸੀ ਅੱਜ ਕੱਲ੍ਹ ਕਿਹੜੀ ਦੂਜੀ ਮਿਕਸੀ ਵਾਲੀ ਬਣਾ?
ਨਾ ਨਾ, ਹੁਣ ਤਾਂ ਉਹੀ ਦਹੀਂ ਦੀ ਬਣਦੀ ਹੈ ਮਿਕਸੀ ਵਾਲੀ।
ਅੱਛਾ, ਉਹ ਮਧਾਣੀਆਂ ਖਤਮ ਹੋ ਗਈਆਂ?
ਹੂੰ। ਮਧਾਣੀਆਂ ਤਾਂ ਹੈਗੀਆਂ।
ਪਈਆਂ, ਚਾਲੂ ਨਹੀਂ ਹੈ ਪਰ ਚਲਾਉਣੇ ਵਾਲਾ ਨਹੀਂ ਕਰਿਆ ਕੋਈ।
ਹਾਂ ਹਾਂ ਹਾਂ, ਮਧਾ ਮਧਾਣੀ ਤਾਂ ਪਈ ਹੈ ਸਾਡੇ ਕੋਲ, ਰੱਖੀ ਵੀ ਸਾਂਭ ਕੇ ਰੱਖੀ ਵੀ ਹੈ, ਕੱਪ ਬੋਰਡ ਪਰ ਰੱਖੀ ਵੀ ਹੈ।
ਉਹ ਸਾਈਡ ਖੁੰਝੇ ਪਈਆਂ ਵਿਚਾਰੀਆਂ, ਰੁਲ ਰਹੀਆਂ ਮਧਾਣੀਆਂ, ਚਰਖੇ। ਕੱਢਣੀ ਕਿਸੇ ਦਿਨ, ਚਲਾਣੀ ਤਾਂ ਆਉਂਦੀ ਤੁਹਾਨੂੰ।
ਹੈਂ, ਕੱਢ ਲੂੰਗੇ, ਚਲਾਉਣੀ ਤਾਂ ਆਉਂਦੀ ਹੈ।
ਕਿਸੇ ਦਿਨ ਕਰਾਂਗੇ ਯਾਰ ਕੁਛ।
ਕੋਈ ਨਹੀਂ, ਕੋਈ ਨਹੀਂ, ਸਿਆਲੇ ਵਿੱਚ ਕਰੂੰਗੇ।
ਹੈਂ, ਉਹ ਵਿਰਸਾ ਕਰੀਏ ਕੈ। ਹਾਂ, ਸਿਆਲ ਵਿੱਚ ਜਦ ਹੁਣ ਆ ਜਾਣਾ ਸਿਆਲ ਵੀ, ਕਿਆ ਆ ਪਲਟੀ ਦੇਖ ਲੈ ਵੱਜ ਗਈ, ਆ ਗਿਆ ਹੁਣ ਜੁਲਾਈ ਲੰਘ ਜਾਣਾ, ਅਗਸਤ ਆ ਜਾਣਾ, ਨਾਲ ਦੀ ਨਾਲ ਤਿਉਹਾਰ ਸ਼ੁਰੂ ਨੇ, ਦੀਵਾਲੀ, ਦੁਸਹਿਰਾ, ਫਿਰ ਦਸੰਬਰ, ਫਿਰ ਮੁੜ ਕੇ ਸ਼ੁਰੂ ਕੰਮ।
ਹਾਂ। ਹੂੰ ਹੂੰ। ਹਾਂ, ਦੁਸਹਿਰੇ ਪਰ ਸ਼ੁਰੂ ਹੋ ਗਏ।
ਹੈਂ, ਬੜੀ ਤੇਜ਼ੀ ਨਾਲ ਚੱਲਦਾ ਸਭ ਕੁਛ।
ਹਾਂਜੀ।
ਇੱਧਰਲੇ ਪਾਸੇ ਤੇਲੂ ਸਿੰਘ ਜੀ, ਆ ਦੇਖ ਲਓ, ਦੱਸਤੀ ਉਹਨੇ ਹਿਸਟਰੀ ਪੂਰੀ। ਹੈਂ, ਪਾਲ ਸਿੰਘ ਨੇ। ਹੈਂ, ਕਿੱਥੇ ਹੈ?
ਬੈਠੀ ਹੋਣੀ ਉੱਪਰ ਇੱਥੇ।
ਕੌਣ ਹੈ?
ਮੁਰਗਾਬੀ ਹੁੰਦੀ ਨੀ?
ਮੁਰਗਾਬੀ ਦੇ ਅੰਡੇ ਹੈ। ਚਲੋ ਉਹਨੂੰ ਕਾਹਨੂੰ ਛੇੜਨਾ ਐਵੇਂ ਹੈ। ਕਿੱਥੇ ਬੈਠਦੀ ਹੈ?
ਐ ਤਾਂ ਵੀ ਮੈਂ ਬੈਠੀ ਝਾੜੀਆਂ ਵਾਂ।
ਅੱਛਾ, ਆਲਣਾ ਪਾਇਆ ਹੋਇਆ। ਅੱਛਾ, ਇੱਧਰਲੇ ਪਾਸੇ। ਅੱਛਾ, ਇੱਥੇ ਹੀ ਹੈ, ਨੇੜੇ ਹੀ ਹੈ। ਕਿੱਥੇ ਗਾ?
ਉਹਦਾ ਜੀਰੀ ਬਹੁਤ ਵੜਦੀਆਂ ਸਾਲੀਆਂ।
ਆਹ ਦੇਖੋ ਬੈਠੀ।
ਅੱਛਾ, ਆਹ ਉੱਪਰ ਹੀ ਬੈਠੀ ਹੈ। ਆ ਲਿਆ ਜਰਾ, ਦੇਖੀ ਜੀ।
ਉਹ ਬੈਠੀ ਰੁਕੀ।
ਐਨ ਆਂਡਿਆਂ ਪਰ ਬੈਠੀ ਹੈ ਨਾ, ਉਹਨੂੰ ਜਰਾ ਨਹੀਂ, ਉਹਨੂੰ ਦੇਖੋ ਕਿੱਥੇ ਬਣਾਇਆ ਉਹਨੇ ਇੰਤਜ਼ਾਮ। ਇਹਦਾ ਤਾਂ ਵੱਖਰਾ ਬਲੌਗ ਬਣਾਈਏ ਭਾਈ ਸਾਹਿਬ। ਹੋਰ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆਹ ਡੱਬੀਆਂ ਵਾਲਾ ਜਿਹੜਾ ਪਰਨਾ ਨਾ ਜੀ, ਆਹ ਨਾਲ ਦੇਸੀ ਸਟਾਈਲ ਆਹ ਵਧੀਆ ਲੱਗਦਾ ਬਹੁਤ।
ਹਾਂਜੀ, ਹਾਂ,
ਆਹ ਟਿੱਚ ਬਟਨ ਵਾਲਾ ਕੁੜਤਾ ਹੈ, ਆਹ ਉੱਪਰ ਤੇ ਟਿੱਚ ਬਟਨ ਲੱਗਿਆ। ਬਾਈ ਜੀ ਕੈਮਰਾ ਜਰਾ।
ਵਧੀਆ ਜੀ, ਵਧੀਆ।
ਹੈ, ਆਹ ਟਿੱਚ ਬਟਨ ਐ ਕਰਕੇ ਲੱਗ ਜਾਂਦਾ ਹੈ।
ਹਾਂ, ਬਸ ਤੁਸੀਂ ਦੇਖ ਲਓ।
ਲਾਇਓ ਜਰਾ, ਕਿੱਕਣ ਲੱਗਦਾ। ਨਹੀਂ ਤਾਂ ਆਹ ਇਹ ਲੱਗੇ ਲੱਗ ਗਿਆ ਹੈ।
ਹਾਂ ਹੂੰ।
ਇਹ ਕਿਸੇ ਟਾਈਮ ਚੱਲੇ ਤੇ ਨਾ ਟਿੱਚ ਬਟਨ ਵਾਲੇ, ਹੁਣ ਕਿ
ਹਾਂ, ਨਹੀਂ ਮੈਂ ਕਦੇ ਲਵਾਈਆਂ ਹੀ ਨਹੀਂ ਕੁੰਡੀਆਂ ਜੀਆਂ।
ਅੱਛਾ, ਇਹ ਟਿੱਚੇ ਲਵਾਇਆ ਤੁਸੀਂ?
ਇਹ ਲੈ ਬਸ।
ਨਹੀਂ ਫਿਰ ਟੇਲਰ ਕਿਹੜਾ ਤੁਹਾਡਾ, ਕਿਤੇ ਸਵਾਉਂਦੇ ਆ?
ਟੇਲਰ ਹੈਗਾ ਕਰਾਲੀਓ ਗੁਰਦੁਆਰੇ ਦੇ ਕੋਲੇ, ਅੰਮ੍ਰਿਤਸਰ, ਉਹ ਦੁਕਾਨਾਂ ਉਹਦੀਆਂ ਗੁਰਦੁਆਰੇ ਦੀਆਂ ਹੀ।
ਅੱਛਾ, ਹਾਂ ਹੈਗਾ ਹੈਗਾ, ਉੱਥੇ ਤੇ ਸਵਾਉਂਦੇ ਆ ਸਪੈਸ਼ਲ ਟਿੱਚ ਬਟਨ ਨੂੰ ਕਹਿੰਦੇ ਵੀ ਟਿੱਚ ਬਟਨ ਲਾਉਣਾ ਹੈ।
ਹਾਂ, ਉਹ ਲਾਉਂਦਾ ਹੀ ਇੱਕ ਨਾ, ਉਹਨੂੰ ਦੱਸ ਦਈਦਾ ਵੀ ਉਹ ਉਹ ਵੀ ਆਏ ਤੇ ਉਹ ਤੁਹਾਡੇ ਵਰਗੇ ਸ਼ੌਕੀਨ ਲਾਉਣੇ ਹੈ, ਸਾਡੇ ਵਰਗੇ ਬੁੜੇ ਨਹੀਂ ਨਾ ਲਾਉਂਦੇ ਉਹਨਾਂ ਨੂੰ।
ਇਹ ਇੱਥੇ ਫੀਤੀਆਂ ਵਾਲੇ ਵੀ ਆਏ ਤੇ ਇੱਕ ਹੈ। ਹੈਂ, ਉਹਨੇ ਉਹ ਟੇਲਰ ਲਾ ਲਿਆ ਕਰਦੇ ਤੇ ਵੀ ਜਦ ਜਦ ਫੈਸ਼ਨ ਆਇਆ ਤਾਂ ਤਾਂ ਹੀ ਲਾਉਣਗੇ, ਐ ਨਹੀਂ ਲਾਉਂਦੇ।
ਉਹ ਫਿਰ ਤੇ ਆਪਾਂ ਕਹੂੰਗੇ ਤਾਂ ਹੀ ਲਾਉਣਗੇ, ਤਾਂ ਹੀ ਲਾਉਣਗੇ, ਐਂ ਤਾਂ ਨਹੀਂ ਲਾਉਂਦੇ।
ਹੋਰ ਕਿਆ ਹਾਲ ਚਾਲ ਹੈ?
ਵਧੀਆ ਵਧੀਆ।
ਠੀਕ ਠਾਕ। ਕਿਆ ਕੁਛ ਕਰ ਲਿਆ ਅੱਜ?
ਬਸ ਅੱਜ ਕੁਝ ਨਹੀਂ ਕਰਿਆ, ਕੱਖ ਵੱਢ ਲਏ, ਕਰਾਲੀ ਆਇਆ।
ਕਿਉਂ, ਕਰਾਲੀ ਗੇੜੀ ਮਾਰਿਆ, ਕੱਖ ਵੱਢ ਲਏ ਹੈਂ?
ਹੋਰ ਹਾਂ ਹਾਂ,
ਚਲੋ ਚੱਲੀ ਜਾਂਦਾ ਕੰਮ ਹੈਂ, ਚੱਲਣਾ ਚਾਹੀਦਾ।
ਚੱਲੀ ਜਾਂਦਾ ਬਸ। ਹਾਂ, ਬਾਕੀ ਹੁਣ ਦੇਖਦੇ ਹਾਂ, ਲਾਉਂਦੇ ਇੱਥੇ ਮਾੜਾ ਜਿਹਾ ਕੌੜਾ ਕਸਿਆਲਾ ਜਾਂ ਕੁਛ ਕੁਛ ਕੌੜਾ ਕਸਿਆ।
ਕਿਆ ਕੁਛ ਕਰਨਾ, ਕਿਆ ਕਰਨ ਲੱਗੇ ਹੁਣ? ਹੈਂ, ਕੌਣ ਕੌਣ ਕੌੜਾ ਕਸਿਆ ਵਾਲਾ ਉਹ ਕਿਆ ਹੁੰਦਾ?
ਹਾਂ, ਉਹ ਦਿਖਾ ਦਿੰਦੇ ਫਿਰ।
ਅੱਛਾ, ਦਵਾਈ ਦਾ ਟਾਈਮ ਹੋ ਗਿਆ ਹੈਂ?
ਹਾਂ।
ਓ ਵਾਹ ਜੀ ਵਾਹ।